ਦੇਰ ਰਾਤ ਆਏ ਤੇਜ਼ ਤੂਫਾਨ ਅਤੇ ਅੰਧੇਰੀ ਦੇ ਕਾਰਨ ਲੁਧਿਆਣਾ ਦੇ ਭਾਮੀਆਂ ਰੋਡ ਸਥਿਤ ਜੀਆਰਡੀ ਨਗਰ ਦੇ ਵਿੱਚ ਇੱਕ ਕਾਫੀ ਪੁਰਾਣਾ ਪੇੜ ਜਿਹੜਾ ਹੈ ਕਿ ਜੜ੍ਹ ਤੋਂ ਹੀ ਉਖੜ ਕੇ ਡਿੱਗ ਗਿਆ। ਦੱਸ ਦਈਏ ਕਿ ਤੇਜ਼ ਤੂਫਾਨ ਅਤੇ ਅੰਧੇਰੀ ਦੇ ਕਾਰਨ ਇਹ ਜਿਹੜਾ ਪੇੜ ਹੈ ਜੜ੍ਹ ਤੋਂ ਹੀ ਉਖੜ ਕੇ ਇੱਕ ਨਗਰ ਨਿਗਮ ਦੀ ਮੁਲਾਜ਼ਮਾਂ ਦੇ ਲਈ ਬੈਠਣ ਦੇ ਲਈ ਬਣੀ ਝੁੱਗੀ ਦੇ ਉੱਤੇ ਡਿੱਗ ਗਿਆ। ਦੱਸ ਦਈਏ ਕਿ ਇਸ ਝੁੱਗੀ ਦੇ ਵਿੱਚ ਰਹਿ ਰਿਹਾ ਇੱਕ ਵਿਅਕਤੀ ਅਤੇ ਇੱਕ ਜਾਨਵਰ ਜਿਹੜਾ ਹੈ ਕਿ ਨੀਚੇ ਹੇਠਾਂ, ਦੱਸ ਦਈਏ ਕਿ ਇਸ ਝੁੱਗੀ ਦੇ ਹੇਠਾਂ ਬੈਠੇ ਇੱਕ ਵਿਅਕਤੀ ਦੇ ਉੱਤੇ ਜਦੋਂ ਇਹ ਪੇੜ ਡਿੱਗਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਕਾਫੀ ਗੰਭੀਰ ਚੋਟਾਂ ਵੀ ਲੱਗਦੀਆਂ। ਦੱਸ ਦਈਏ ਕਿ ਜਿਹੜਾ ਜਾਨਵਰ ਸੀ ਉਹ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ, ਪਰ ਜਿਹੜਾ ਵਿਅਕਤੀ ਹੈ ਉਸ ਨੂੰ ਕ੍ਰੇਨ ਦੀ ਮਦਦ ਦੇ ਨਾਲ ਬਾਹਰ ਕੱਢ ਲਿੱਤਾ ਗਿਆ ਹੈ। ਉਸ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਉਪਚਾਰ ਦੇ ਲਈ ਭੇਜਿਆ ਗਿਆ ਹੈ। ਇਸ ਮੌਕੇ ਲੋਕਾਂ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਮੇਰਾ ਨਾਮ ਲਾਡੀ। ਇਹ ਮਸਲਾ ਕੁਛ ਨਹੀਂ, ਇਹ ਬਹੁਤ ਪੁਰਾਣਾ ਦਰਖਤ ਸੀਗਾ। ਇਹ ਰਾਤ ਜਿਹੜੀ ਹਨੇਰੀ ਆਈ ਆ, ਉਹਦੇ ਕਰਕੇ ਸਾਰਾ ਡਿੱਗਿਆ ਆ ਦਰਖਤ। ਇਹਦੇ ਥੱਲੇ ਇੱਕ ਬੰਦਾ ਵੀ ਸੀਗਾ ਕਿ ਉਹ ਕੁੱਤੇ ਨੂੰ ਦੁੱਧ ਵਗੈਰਾ ਪਾਉਂਦਾ ਸੀ, ਉਹਦੇ ਕੋਲ ਸਾਰੇ ਜਾਨਵਰ ਆ ਕੇ ਬਹਿੰਦੇ ਸੀਗੇ। ਉਹਦੇ ਵੀ ਰਾਤੀ ਸੱਟਾਂ ਲੱਗੀਆਂ ਹਨੇਰੀ ਦੇ ਨਾਲ, ਇੰਨੀ ਹਨੇਰੀ ਤੂਫਾਨ ਆਇਆ ਇਹ, ਉਹਦੇ ਵੀ ਸੱਟਾਂ ਲੱਗੀਆਂ। ਔਰ ਇੱਕ ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟਾ ਜਿਹਾ ਡੋਗੀ ਸੀਗਾ, ਉਹ ਵੀ ਥੱਲੇ ਆਪਣੀ ਜਾਨ ਦੇ ਬੈਠਾ ਔਰ ਇਹਦੇ ਨਾਲ ਕਾਫੀ ਨੁਕਸਾਨ ਹੋਇਆ। ਮਤਲਬ ਕਿ ਉਹਦੇ ਸਿਵਲ ਹਸਪੀਟਲ ਦੇ ਵਿੱਚ ਇਲਾਜ ਵਾਸਤੇ ਉਹਨੂੰ ਲੈ ਕੇ ਗਏ ਨੇ, ਉਹਦੇ ਸੱਟਾਂ ਵਗੈਰਾ ਲੱਗੀਆਂ ਨੇ, ਕਾਫੀ ਨੁਕਸਾਨ ਹੋਇਆ। ਮਤਲਬ ਕਿ ਉਹਦਾ ਰਿਕਸ਼ਾ ਵੀ ਟੁੱਟ ਗਿਆ, ਅੰਦਰ ਰਿਕਸ਼ਾ ਵੀ ਸੀਗਾ, ਕੁਛ ਉਹਦੇ ਹੋਰ ਵੀ ਜਾਨਵਰ ਇਹਦੇ ਵਿੱਚ ਥੱਲੇ ਹੋਣ ਦੀ ਸੰਭਾਵਨਾ ਹੋ ਸਕਦੀ ਕਿ ਇਹਦੇ ਥੱਲੇ ਹੋਰ ਵੀ ਜਾਨਵਰ ਹੋਣਗੇ ਉਹਦੇ।
ਇਹਦੇ ਨੀਚੇ ਇੱਕ ਝੁੱਗੀ ਵੀ ਬਣੀ ਹੋਈ ਸੀ ਕਹਿੰਦੇ?
ਇਹਦੇ ਅੰਦਰ, ਹਾਂ, ਇਹਦੇ ਅੰਦਰ ਝੁੱਗੀ ਸੀਗੀ। ਇਹਦੇ ਵਿੱਚ ਕਾਰਪੋਰੇਸ਼ਨ ਦੇ ਬੰਦੇ ਬਹਿੰਦੇ ਸੀ, ਸੀਵਰੇਜ ਮੈਨ, ਉਹ ਬੈਠੇ ਸੀਗੇ ਇੱਥੇ, ਹਾਜ਼ਰੀ ਵਗੈਰਾ ਲਾਉਂਦੇ ਸੀਗੇ। ਇਹ ਉਹਨਾਂ ਵਾਸਤੇ ਮਤਲਬ ਕਿ ਬਣਾਈ ਹੋਈ ਝੁੱਗੀ ਸੀਗੀ। ਦਰਖਤ ਵੀ ਬਹੁਤ ਪੁਰਾਣਾ ਸੀਗਾ ਇਹ, ਮਤਲਬ ਕਿ ਕਹਿ ਨਹੀਂ ਸਕਦੇ ਕਿ ਕੁਛ ਜੜ੍ਹਾਂ ਤੋਂ ਪੱਟਿਆ ਕਿੱਦਾਂ ਗਿਆ ਇਹ, ਕਿ ਛੋਟੇ ਛੋਟੇ ਦਰਖਤ ਨਹੀਂ ਡਿੱਗੇ, ਇੰਨਾ ਭਾਰਾ ਦਰਖਤ ਇਹ ਕਿੱਦਾਂ ਨੀਚੇ ਆ ਗਿਆ। ਔਰ ਬੰਦਾ ਮਤਲਬ ਕਿ ਖਿੱਚ ਕੇ ਜੇਸੀਬੀ ਬੁਲਾ ਕੇ ਉਹਦੇ ਨਾਲੋਂ ਥੱਲਿਓਂ ਕੱਢਿਆ ਬੰਦਾ।
ਹੁਣ ਬੰਦਾ ਸਹੀ ਹੈ?
ਬੰਦਾ ਹਸਪੀਟਲ 'ਚ ਆ, ਸਿਵਲ ਦੇ ਵਿੱਚ।
ਬੰਦਾ ਮਤਲਬ ਹਲੇ ਠੀਕ ਠਾਕ ਹੈ?
ਹੱਲੇ ਠੀਕ ਠਾਕ ਹੈ, ਐਕਸਰੇ ਵਗੈਰਾ ਹੋ ਰਹੇ ਨੇ ਉਹਦੇ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।